ਸੜਕ ਹਾਦਸੇ ਦੌਰਾਨ 33 ਸਾਲਾ ਨੌਜਵਾਨ ਦੀ ਮੌਤ, ਪਰਿਵਾਰ ਦੀ ਮੰਗ ਹੋਵੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ। ਮ੍ਰਿਤਕ ਨਿੱਜੀ ਬੱਸ ਸਰਵਿਸ 'ਚ ਕਰਦਾ ਸੀ ਕੰਡਕਟਰ ਦੀ ਨੌਕਰੀ। ਪਿੱਛੇ ਛੱਡ ਗਿਆ ਛੋਟੇ-ਛੋਟੇ ਬੱਚੇ। ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਆਉਂਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਤਾਰੋਵਾਲੀ ਤੋਂ ਉਦੋਵਾਲੀ ਜਾਂਦੇ ਰੋਡ ਤੇ 33 ਸਾਲਾ ਨੌਜਵਾਨ ਦੀ ਸੜਕ ਹਾਦਸੇ 'ਚ ਭੇਦਭਰੇ ਹਾਲਾਤਾਂ 'ਚ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉਧਰ ਮ੍ਰਿਤਕ ਦੀ ਪਹਿਚਾਣ ਗੁਰਵਿੰਦਰ ਸਿੰਘ ਵਾਸੀ ਪਿੰਡ ਗਾਜੀਨੰਗਲ ਵਜੋਂ ਹੋਈ ਹੈ। ਮ੍ਰਿਤਕ ਗੁਰਵਿੰਦਰ ਸਿੰਘ ਦੀ ਮੌਤ ਦਾ ਸੁਨੇਹਾ ਮਿਲਦੇ ਹੀ ਪਿੰਡ ਦਾ ਮਾਹੌਲ ਗਮਗੀਨ ਹੋ ਗਿਆ। ਮ੍ਰਿਤਕ ਗੁਰਵਿੰਦਰ ਸਿੰਘ ਵੱਡੇ ਭਰਾ ਜਸਪਾਲ ਸਿੰਘ ਜਾਣਕਾਰੀ ਦਿੰਦਿਆਂ ਦੱਸਿਆ, ਮ੍ਰਿਤਕ ਗੁਰਵਿੰਦਰ ਸਿੰਘ ਇੱਕ ਨਿੱਜੀ ਬੱਸ ਤੇ ਕੰਡਕਟਰ ਵਜੋਂ ਕੰਮ ਕਰਦਾ ਸੀ। ਹਰ ਰੋਜ਼ ਦੀ ਤਰ੍ਹਾਂ ਸ਼ਾਮ ਨੂੰ ਘਰ ਵਾਪਸ ਆਉਣ ਦੀ ਬਜਾਏ ਉਹਨਾਂ ਕਿਸੇ ਰਾਹਗੀਰ ਦਾ ਫੋਨ ਆਉਣ ਤੇ ਪਤਾ ਚੱਲਿਆ ਕਿ ਉਦੋਵਾਲੀ ਤੋਂ ਤਾਰੋਵਾਲੀ ਰੋਡ ਤੇ ਉਸ ਦਾ ਕਿਸੇ ਅਣਪਛਾਤੇ ਵਾਹਨ ਨਾਲ ਭਿਆਨਕ ਹਾਦਸਾ ਹੋ ਗਿਆ। ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਮ੍ਰਿਤਕ ਗੁਰਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਆਪਣੇ ਪਿੱਛੇ ਦੋ ਬੱਚੇ ਤੇ ਪਤਨੀ ਨੂੰ ਛੱਡ ਗਿਆ ਹੈ। ਮ੍ਰਿਤਕ ਗੁਰਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਨ ਅਤੇ ਇਨਸਾਫ ਦੀ ਮੰਗ ਕੀਤੀ। ਉਧਰ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀਆਂ ਨੇ ਮਾਮਲਾ ਦਰਜ ਕਰਕੇ ਕਾਰਵਾਈ।
ਮੇਰਾ ਨਾਮ ਜੀ ਜਸਪਾਲ ਸਿੰਘ ਆ। ਮੇਰਾ ਬ੍ਰਦਰ ਗੁਰਵਿੰਦਰ ਸਿੰਘ ਬੱਸ ਖਿਲਾਰ ਕੇ ਮੋਟਰਸਾਈਕਲ ਤੇ ਪਿੰਡ ਨੂੰ ਆ ਰਿਹਾ ਸੀ ਤੇ ਬਾਅਦ ਵਿੱਚ ਗਾਜੀਨੰਗਲ ਜੀ।
ਕਿਹੜਾ ਪਿੰਡ ਤੁਹਾਡਾ?
ਤੇ ਰਾਹ 'ਚ ਹੀ ਅਣਪਛਾਤੇ ਕਿਸੇ ਵਾਹਨ ਨਾਲ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਆ ਤੇ ਪੁਲਿਸ ਨੂੰ ਚਾਹੀਦਾ ਕਿ ਜੋ ਬਣਦੀ ਕਾਰਵਾਈ ਕਰੇ।
ਤੁਹਾਨੂੰ ਕਿਵੇਂ ਪਤਾ ਲੱਗਾ?
ਭਾਜੀ, ਫੋਨ ਆਇਆ ਕਿਸੇ ਮੁੰਡਿਆਂ ਦਾ, ਉਹਨਾਂ ਨੇ ਮੋਟਰਸਾਈਕਲ ਪਛਾਣ ਕੇ ਤੁਹਾਨੂੰ ਦੱਸਿਆ ਕਿ ਤੁਹਾਡਾ ਇਹਦਾ ਬ੍ਰਦਰ ਇਦਾਂ ਕਿੱਥੇ ਪਏ ਨੇ ਜੀ। ਉਹ ਆਪਣਾ ਡੇਰਾ ਬਾਬਾ ਨਾਨਕ ਸ਼ਾਹਪੁਰ ਥਾਣੀ ਪਿੰਡ ਨੂੰ ਆ ਰਹੇ।
ਅੱਛਾ, ਤੇ ਐਕਸੀਡੈਂਟ ਹੋਇਆ ਕਿੱਥੇ ਕਰਕੇ?
ਇਹ ਜੀ ਧਾਰਵਾਈ ਤੋਂ ਆਪਣਾ ਉਦਵਾਈ ਤੋਂ ਧਾਰਵਾਈ ਰੋਡ ਦੇ ਵਿਚਕਾਰ।
ਠੀਕ ਹੈ, ਤੇ ਵਿਆਹ ਕੁਆਰਾ ਹੈ?
ਵਿਆਹ ਜੀ, ਦੋ ਬੱਚੇ ਛੋਟੇ ਛੋਟੇ। ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ ਕਿ ਹੋ ਸਕਦਾ ਤੇ ਲੱਭੇ ਇਹਨਾਂ ਨੂੰ ਤੇ ਉਹਨਾਂ ਨੂੰ ਇਨਸਾਫ ਮਿਲੇ ਤੇ ਬੰਦੇ ਲੱਭੇ ਜਾਣ।
ਪੁਲਿਸ
ਅਜੇ ਤੱਕ ਤੇ ਹਾਂਜੀ 174 ਦੀ ਕਹਿੰਦੇ ਲੱਗੀ।
ਠੀਕ ਹੈ, ਹੁਣ
ਮੇਰਾ ਨਾਮ ਰਣਜੀਤ ਸਿੰਘ ਹੈ, ਗਾਜੀਨੰਗਲ ਜੀ। ਸਾਡੇ ਪਿੰਡ ਦਾ ਨੌਜਵਾਨ ਗੁਰਵਿੰਦਰ ਸਿੰਘ ਜੋ ਆਪਣਾ ਬੱਸ ਤੇ ਕਨੈਕਟਰੀ ਕਰਦਾ ਸੀਗਾ, ਸ਼ਾਹਪੁਰ ਜਾਜੋਂ ਤੋਂ ਮੋਟਰਸਾਈਕਲ ਲੈ ਕੇ ਪਿੰਡ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਆਉਂਦਿਆਂ ਹੀ ਕਿਸੇ ਅਣਪਛਾਤੇ ਵਾਹਨ ਨਾਲ ਦੀ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ।
ਕਿੱਥੇ ਹੋਇਆ ਜੀ ਐਕਸੀਡੈਂਟ ਜਿਹੜਾ ਹੋਇਆ?
ਇਹ ਦੁਵਾਲੀ ਤੋਂ ਧਾਰੋਵਾਲੀ ਦੇ ਵਿੱਚ ਹੋਇਆ ਜੀ। ਕਿਸੇ ਨੇ ਫੋਨ ਕੀਤਾ ਸੀ ਕਿ ਤੁਹਾਡਾ ਮੋਟਰਸਾਈਕਲ ਆ ਤੇ ਤੁਹਾਡਾ ਇੱਥੇ ਐਕਸੀਡੈਂਟ ਹੋਇਆ ਪਿਆ ਬੱਚੇ। ਸਰ ਨੇ 174 ਦੀ ਕਾਰਵਾਈ ਕੀਤੀ ਹੈ ਜੀ ਤੇ ਅੱਗੇ ਕੈਮਰੇ ਚੈੱਕ ਕਰਕੇ ਤੇ ਜੋ ਮਿਲੇਗਾ ਕੋਈ ਉਹਨਾਂ ਨੂੰ ਕਲੂ ਤੇ ਫਿਰ ਉਹਦੇ ਹਿਸਾਬ ਨਾਲ ਕੋਈ ਜਾਂਦੇ ਅੱਗੇ। ਅਸੀਂ ਤਾਂ ਮੰਗ ਕਰਦੇ ਹਾਂ ਕਿ ਇਹਨੂੰ ਇਨਸਾਫ ਮਿਲੇ, ਜੇ ਕੋਈ ਜੇ ਮਾਰ ਕੇ ਸੁੱਟ ਕੇ ਗਿਆ ਵਾ ਉਹਨੂੰ ਫੜਿਆ ਜਾਵੇ ਤੇ ਇਹਨਾਂ ਪਰ ਮੁਕੱਦਮਾ ਦਰਜ ਹੋਵੇ।
ਮੌਕੇ ਤੇ ਡੈਥ ਹੋ ਗਈ ਸੀ?
ਮੌਕੇ ਤੇ ਡੈਥ ਹੋ ਗਈ ਹੈ ਜੀ।